ਤਾਂ ਕਹਿ ਸਕਦੇ ਹਾਂ ਕਿ ਇਹ ਅੱਜ ਦਾ ਜਿਹੜਾ ਐਕਸ਼ਨ ਪਲਾਨ ਹੈ ਪੁਲਿਸ ਦਾ, ਉਹ ਕਿੰਨੇ ਦਿਨਾਂ ਤੋਂ ਬਣ ਰਿਹਾ ਸੀਗਾ, ਕਿਸ ਤਰ੍ਹਾਂ ਦੇ ਸਾਰੀ ਚੀਜ਼ਾਂ ਨੂੰ ਲੈ ਕੇ ਅੱਜ ਇੱਕ ਵੱਡਾ ਕਹਿ ਸਕਦੇ ਹਾਂ ਕਿ ਐਕਸ਼ਨ ਜਿਹੜਾ ਉਹ ਜ਼ਰੂਰ ਵੇਖਣ ਨੂੰ ਮਿਲਿਆ ਜੀ।
ਅੱਛਾ ਮਨੋਜ, ਜਿਵੇਂ ਇੱਕ ਗੱਲ ਕੀਤੀ ਆਪਾਂ ਕਿ ਵਪਾਰੀਆਂ ਦੀ ਗੱਲ ਕੀਤੀ ਜਾਂ ਜਿਹੜੇ ਲੋਕਲ ਰੈਜ਼ੀਡੈਂਟ ਸੀ ਉੱਥੋਂ ਦੇ ਉਹਨਾਂ ਦੀ ਗੱਲ ਕੀਤੀ, ਕਿਸਾਨਾਂ ਨੂੰ ਜਾ ਕੇ ਵੀ ਬਹੁਤ ਸਾਰੇ ਜਿਹੜੇ ਵਫਦ ਸੀ ਉਹ ਮਿਲਦੇ ਰਹੇ ਨੇ, ਕਿਸਾਨਾਂ ਨੇ ਕਿਹਾ ਸਾਡੀ ਮਜਬੂਰੀ ਹੈ, ਅਸੀਂ ਬੈਠੇ ਹਾਂ, ਔਰ ਇਸ ਸਭ ਦੇ ਵਿਚਾਲੇ ਕੇਂਦਰ ਸਰਕਾਰ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਅੱਜ ਤੀਜੀ ਮੀਟਿੰਗ ਜਿਹੜੀ ਸੀ ਜਾਂ ਪੁਰਾਣੀਆਂ ਮੀਟਿੰਗਾਂ ਜੀ ਵਿੱਚ ਜੋੜ ਲਈਏ ਤਾਂ 5-6 ਹੋ ਚੁੱਕੀਆਂ ਨੇ, ਤਾਂ ਉਹਨਾਂ ਮੀਟਿੰਗਾਂ ਦੇ ਦੌਰ ਨੂੰ ਅੱਗੇ ਵਧਾਇਆ ਜਾ ਰਿਹਾ ਹੈ ਕਿ ਉਹਨਾਂ ਪੁਲਿਸ ਅਧਿਕਾਰੀਆਂ ਨੇ ਉਸ ਵੇਲੇ ਜਾਂ ਕੇਂਦਰ ਦੇ ਅਧਿਕਾਰੀਆਂ ਨੇ ਇਹ ਅਪੀਲ ਕੀਤੀ ਸੀ ਕਿ ਮੈਂ ਮਨੋਜ ਦੁਬਾਰਾ ਤੁਹਾਡੇ ਕੋਲੇ ਆਉਣਾ। ਇੱਕ ਹੋਰ ਤਸਵੀਰ ਸਾਡੇ ਕੋਲੇ ਆਈ ਹੈ, ਇਹ ਤਸਵੀਰ ਹੈ ਸੰਗਰੂਰ ਤੋਂ ਜਿਹੜੀਆਂ ਗੱਡੀਆਂ ਰਵਾਨਾ ਹੋਈਆਂ ਨੇ। ਸੰਗਰੂਰ ਲੱਦਾ ਕੋਠੀ ਜਿੱਥੇ ਪੁਲਿਸ ਦੀ ਨਫਰੀ ਨਜ਼ਰ ਆ ਰਹੀ ਸੀ ਪਿਛਲੇ ਦਿਨਾਂ ਤੋਂ, ਉੱਥੋਂ ਇਹ ਗੱਡੀਆਂ ਰਵਾਨਾ ਹੋਈਆਂ ਨੇ। ਔਰ ਇਹ ਕਿਹਾ ਜਾ ਰਿਹਾ, ਥੋੜੀ ਦੇਰ ਪਹਿਲਾਂ ਜਿਵੇਂ ਸਾਡੇ ਸਹਿਯੋਗੀ ਸੂਤਰਾਂ ਤੋਂ ਜਾਣਕਾਰੀ ਦੇ ਰਹੇ ਸੀ ਚਰਨਜੀਤ ਕੌਸ਼ਲ, ਕਿ ਵੱਡੀ ਗਿਣਤੀ 'ਚ ਪੁਲਿਸ ਦੀਆਂ ਗੱਡੀਆਂ ਰਵਾਨਾ ਹੋਈਆਂ ਨੇ ਖਨੌਰੀ ਬਾਰਡਰ ਵੱਲ ਜਾਂ ਸ਼ੰਭੂ ਬਾਰਡਰ ਵੱਲ, ਕਰੀਬ ਕਰੀਬ 1 ਘੰਟੇ ਦਾ ਰਸਤਾ ਹੈ। ਤਾਂ ਇਹ ਉਹ ਤਸਵੀਰਾਂ ਨੇ, ਇਹ ਪੁਲਿਸ ਅਧਿਕਾਰੀਆਂ ਦੀਆਂ, ਉਹਨਾਂ ਗੱਡੀਆਂ ਦੀਆਂ, ਉਹਨਾਂ ਬੱਸਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਖਨੌਰੀ ਬਾਰਡਰ ਵੱਲ ਰਵਾਨਾ ਹੋਈਆਂ ਨੇ। ਯਾਨੀ ਕੀ ਹੁਣ ਅਗਲਾ ਐਕਸ਼ਨ ਜਿਹੜਾ ਹੈ ਉਹ ਖਨੌਰੀ ਬਾਰਡਰ ਤੇ ਨਜ਼ਰ ਆ ਸਕਦਾ ਹੈ? ਇਹ ਸਭ ਤੋਂ ਵੱਡਾ ਸਵਾਲ ਹੈ। ਸੋ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸੰਗਰੂਰ ਤੋਂ ਜਿਹੜੀਆਂ ਗੱਡੀ ਰਵਾਨਾ ਹੁੰਦੀਆਂ ਦੀਆਂ, ਔਰ ਦੂਸਰੇ ਪਾਸੇ ਕਿਸਾਨਾਂ ਨੂੰ ਜਿਹੜਾ ਮੋਹਾਲੀ ਬਾਰਡਰ ਤੇ ਡਿਟੇਨ ਕੀਤਾ ਗਿਆ ਪੁਲਿਸ ਦੇ ਅਧਿਕਾਰੀਆਂ ਵੱਲੋਂ। ਦੋ ਤਸਵੀਰਾਂ ਪੈਰਲਲ ਚੱਲ ਰਹੀਆਂ ਨੇ। ਮਨੋਜ, ਮੈਂ ਵਾਪਸ ਤੁਹਾਡਾ ਰੁਖ ਕਰਨਾ ਚਾਹੂੰਗਾ। ਜਿਹੜੀ ਗੱਲ ਆਪਾਂ ਕਰ ਰਹੇ ਸੀ ਕਿ ਇੱਕ ਪਾਸੇ ਕੇਂਦਰ ਸਰਕਾਰ ਨਾਲ ਮੀਟਿੰਗਾਂ ਚੱਲ ਰਹੀਆਂ ਨੇ, ਕਿ ਜਿਹੜੇ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਸੀ ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਜਾਂ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜਦੋਂ ਮੀਟਿੰਗਾਂ ਦੇ ਦੌਰ ਸ਼ੁਰੂ ਹੋ ਚੁੱਕੇ ਨੇ ਤਾਂ ਉਹ ਆਪਣਾ ਧਰਨਾ ਸਮਾਪਤ ਕਰ ਦੇਣ?
ਜੀ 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 ਦੇਖੋ, ਇਹਦੇ ਵਿੱਚ ਕਈ ਚੀਜ਼ਾਂ ਦੀ ਪਹਿਲਾਂ ਅੱਜ ਕਿਉਂਕਿ 7ਵੀਂ ਗੇੜ ਦੀ ਮੀਟਿੰਗ ਸੀ। ਦੇਖੋ ਵਿਜੇ, ਇਹਦੇ ਵਿੱਚ ਇਹ ਸਮਝਣ ਵਾਲੀ ਗੱਲ ਹੈ, ਹਾਲਾਂਕਿ ਧਰਨੇ ਨੂੰ ਲੈ ਕੇ ਲਗਾਤਾਰ ਜਿਹੜੀ ਗੱਲ ਕੀਤੀ ਜਾ ਰਹੀ ਸੀ, ਲੇਕਿਨ ਕਿਸਾਨਾਂ ਵੱਲੋਂ ਬੜਾ ਕਲੀਅਰ ਸੀਗਾ ਕਿ ਜਦ ਤੱਕ ਉਹਨਾਂ ਦੀ ਡਿਮਾਂਡਸ ਨੂੰ ਲੈ ਕੇ ਗੱਲਬਾਤ ਨਹੀਂ ਹੁੰਦੀ, ਜਿਹੜੀ ਵੀ 18 ਜਿਹੜੀ ਮੰਗ ਹੈ, ਉਸ ਤੋਂ ਬਾਅਦ ਹੀ ਅਸੀਂ ਧਰਨਾ ਖਤਮ ਕਰਾਂਗੇ, ਚਾਹੇ ਉਹ ਖਨੌਰੀ ਬਾਰਡਰ ਦੀ ਗੱਲ ਹੋਵੇ, ਚਾਹੇ ਉਹ ਸ਼ੰਭੂ ਬਾਰਡਰ ਦੀ ਗੱਲ ਹੋਵੇ। ਔਰ ਇਹ ਵੀ ਗੱਲ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਸੀ ਜਿਹੜੇ ਕਿਸਾਨ ਲੀਡਰ ਹੈ ਕਿ ਸਾਨੂੰ ਜ਼ਰੂਰ ਇਹ ਖਦਸ਼ਾ ਹੈ, ਸਾਨੂੰ ਜਿਹੜੇ ਸੋਰਸਿਸ ਤੋਂ ਪਤਾ ਲੱਗ ਰਿਹਾ ਹੈ ਕਿ ਕੋਈ ਅੰਦਰ ਹੀ ਅੰਦਰ ਐਕਸ਼ਨ ਪਲਾਨ ਵੀ ਚੱਲਦਾ ਨਜ਼ਰ ਆ ਰਿਹਾ। ਔਰ ਸਵੇਰ ਤੋਂ ਹੀ ਜੇ ਅਸੀਂ ਲਗਾਤਾਰ ਸਵੇਰ ਤੋਂ ਹੀ ਇਹ ਕਵਰੇਜ ਕਰ ਰਹੇ ਹਾਂ ਔਰ ਸਵੇਰ ਤੋਂ ਹੀ ਇਸ ਤਰ੍ਹਾਂ ਦੀ ਚੀਜ਼ਾਂ ਸ਼ੰਭੂ ਬਾਰਡਰ ਤੇ ਜਿਹੜੀ ਹੈ ਚੱਲ ਰਹੀ ਸੀ ਔਰ ਕਾਫੀ ਇਕੱਠ ਵੀ ਉੱਥੇ ਹੋਇਆ ਸੀਗਾ, ਕਿਉਂਕਿ ਅਨਾਉਂਸਮੈਂਟ ਵੀ ਉੱਥੇ ਕੀਤੀ ਗਈ ਸੀ, ਜਿਹੜੇ ਵੀ ਨੀਅਰ ਬਾਏ ਜਿਹੜੇ ਪਿੰਡ ਨੇ, ਜਿਹੜੇ ਵਿਲੇਜ ਨੇ ਔਰ ਜਿਹੜੇ ਪਿੰਡਾਂ ਦੇ ਲੋਕ ਨੇ, ਉਹ ਸਾਰੇ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਤੇ, ਉੱਥੇ ਬਾਰਡਰ ਤੇ ਪਹੁੰਚੇ ਨੇ, ਕਿਉਂਕਿ ਉਹਨਾਂ ਨੂੰ ਇਸ ਅਨਾਉਂਸਮੈਂਟ ਹੋਈ ਸੀ ਕਿ ਕਿਤੇ ਨਾ ਕਿਤੇ ਕੁਝ ਗੜਬੜ ਹੋ ਸਕਦੀ ਹੈ, ਮੋਰਚੇ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਸਵੇਰ ਤੋਂ ਹੀ ਇਸੇ ਤਰ੍ਹਾਂ ਦੀ ਚੀਜ਼ਾਂ ਚੱਲ ਰਹੀ ਸੀ ਔਰ ਲਗਾਤਾਰ ਅਸੀਂ ਕਵਰੇਜ ਵੀ ਕਰ ਰਹੇ ਸੀ, ਅਸੀਂ ਗੱਲਬਾਤ ਵੀ ਕੀਤੀ ਲੋਕਾਂ ਦੇ ਨਾਲ। ਲੇਕਿਨ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਧਰਨੇ ਨੂੰ ਲੈ ਕੇ ਬੜਾ ਹੀ ਕਲੀਅਰ ਜਿਹੜਾ ਸਟੈਂਡ ਸੀ, ਚਾਹੇ ਉਹ ਡੱਲੇਵਾਲ ਦੀ ਅਸੀਂ ਗੱਲ ਕਰ ਲਈਏ, ਪੰਧੇਰ ਦੀ ਅਸੀਂ ਗੱਲ ਕਰ ਲਈਏ, ਬੜਾ ਹੀ ਕਲੀਅਰ ਸਟੈਂਡ ਸੀਗਾ ਕਿ ਜਦ ਤੱਕ ਸਾਡੀ ਡਿਮਾਂਡਸ ਨੂੰ ਲੈ ਕੇ, ਚਾਹੇ ਮੀਟਿੰਗ ਦਾ ਦੌਰ ਚੱਲ ਰਿਹਾ ਹੈ, 4 ਮਈ ਨੂੰ ਹੋਣ ਵਾਲੀ ਮੀਟਿੰਗ ਹੈ, ਲੇਕਿਨ ਉਹਦੇ ਬਾਵਜੂਦ ਜਦ ਤੱਕ ਸਾਡੀ ਮੰਗਾਂ ਨਹੀਂ ਮੰਨੀ ਜਾਂਦੀ, ਜਦ ਤੱਕ ਅਸੀਂ ਇਸੇ ਤਰ੍ਹਾਂ ਧਰਨਾ ਜਿਹੜਾ ਹੈਗਾ ਉਹ ਸਾਡਾ ਜਾਰੀ ਰਹੇਗਾ, ਮਰਨ ਵਰਤ ਸਾਡਾ ਜਾਰੀ ਰਹਿਣ ਵਾਲਾ ਹੈ। ਲੇਕਿਨ ਇੱਕ ਐਕਸ਼ਨ ਪਲਾਨ ਜ਼ਰੂਰ ਅੰਦਰ ਹੀ ਅੰਦਰ ਇਹ ਜ਼ਰੂਰ ਚੱਲਦਾ ਨਜ਼ਰ ਆ ਰਿਹਾ ਸੀਗਾ ਕਿ ਜਿਹਦੇ ਵਿੱਚ ਇੱਕ ਐਕਸ਼ਨ ਜਿਹੜਾ ਹੈ ਕਿ ਮੀਟਿੰਗ ਤੋਂ ਬਿਲਕੁਲ ਬਾਅਦ, ਯਾਨੀ ਕਿ ਚੰਡੀਗੜ੍ਹ ਉਹਨਾਂ ਨੂੰ ਡਿਟੇਨ ਨਹੀਂ ਕੀਤਾ ਗਿਆ, ਚੰਡੀਗੜ੍ਹ ਕਿਸੇ ਨੂੰ ਨਹੀਂ ਛੇੜਿਆ ਗਿਆ, ਚੰਡੀਗੜ੍ਹ ਕਿਸੇ ਵੀ ਵੱਡੇ ਲੀਡਰ ਨੂੰ ਨਹੀਂ ਛੇੜਿਆ ਗਿਆ। ਉਹਨਾਂ ਦਾ ਪ੍ਰੈਸ ਕਾਨਫਰੰਸ ਹੋਈ ਹੈ ਬਕਾਇਦਾ, ਉਹਨਾਂ ਦੀ ਸਾਰੇ ਦੇ ਮੀਡੀਆ ਦੇ ਨਾਲ 1 ਟੂ 1 ਰਿਐਕਸ਼ਨ ਹੋਈ ਹੈ। ਲੇਕਿਨ ਜਿੱਦਾਂ ਹੀ ਉਹ ਇਸ ਰੋਡ ਤੇ ਪਹੁੰਚੇ, ਯਾਨੀ ਕਿ ਜਿੱਦਾਂ ਸਿੱਧਾ ਹੀ ਪੰਜਾਬ ਬਾਰਡਰ ਤੇ ਪਹੁੰਚੇ, ਚੰਡੀਗੜ੍ਹ ਕ੍ਰਾਸ ਕੀਤਾ, ਨਾਲ ਦੇ ਨਾਲ ਹੀ ਪੁਲਿਸ ਦਾ ਐਕਸ਼ਨ ਜਿਹੜਾ ਉਹ ਵੇਖਣ ਨੂੰ ਮਿਲਿਆ ਹੈ ਔਰ ਉੱਥੇ ਪੂਰਾ ਜਿਹੜਾ ਹੈਗਾ ਉਹ ਮੈਸੇਜ ਵੀ ਫਲੈਸ਼ ਹੋਇਆ ਕਿ ਪੂਰਾ ਏਰੀਆ ਦੇ ਵਿੱਚ, ਖਾਸ ਤੌਰ ਤੇ ਸ਼ੰਭੂ ਬਾਰਡਰ, ਖਾਸ ਤੌਰ ਤੇ ਖਨੌਰੀ ਬਾਰਡਰ, ਉਸ ਏਰੀਆ ਨੂੰ ਪੂਰੇ ਨੂੰ ਸੀਲ ਕੀਤਾ ਜਾਵੇ। ਹਾਲਾਂਕਿ ਕਈ ਥਾਵਾਂ ਤੇ ਬੈਰੀਕੇਡਿੰਗ ਜਿਹੜੇ ਹੈਗੇ ਉਹ ਲਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ, ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਖਾਸ ਤੌਰ ਤੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਕਿਉਂਕਿ ਹੁਣ ਨੈਕਸਟ ਪਲਾਨ ਕੀ ਹੋ ਸਕਦਾ ਹੈ? ਨੈਕਸਟ ਪਲਾਨ ਇੱਕ ਵੱਡਾ ਪਲਾਨ ਹੋ ਸਕਦਾ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਵਿਜੇ। ਲੇਕਿਨ ਇਸ ਤੋਂ ਪਹਿਲਾਂ ਦੀ ਅਸੀਂ ਤਸਵੀਰਾਂ ਦਿਖਾਈਏ ਕਿ ਕਿਸ ਤਰ੍ਹਾਂ ਡੱਲੇਵਾਲ ਨੂੰ ਇਸੇ ਰੋਡ ਤੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ। ਔਰ ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ, ਪੰਧੇਰ ਜਿਹੜਾ ਦੂਜਾ ਰੋਡ ਤੇ ਜਾ ਰਹੇ ਸੀਗੇ, ਯਾਨੀ ਕਿ ਦੂਜੇ ਰਾਸਤੇ ਜੀਰਕਪੁਰ ਸਾਈਡ ਤੋਂ ਜਾ ਰਹੇ ਸੀਗੇ, ਉਹਨਾਂ ਨੂੰ ਵੀ ਡਿਟੇਨ ਕਰਕੇ ਇੱਥੋਂ ਲੈ ਕੇ ਜਾਇਆ ਗਿਆ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀਆਂ ਜਿਹੜੀ ਹੈ ਰਾਜਪੁਰਾ ਸਾਈਡ ਜਿਹੜੀ ਹੈ ਨਿਕਲੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਡੱਲੇਵਾਲ ਦੀ ਵੀ ਗੱਡੀ, ਜਿਹੜੀ ਐਂਬੂਲੈਂਸ ਹੈ, ਉਹਦੇ ਪਿੱਛੇ ਐਸਕੌਰਟ ਲਾਈ ਗਈ ਹੈ, ਪੁਲਿਸ ਦੀ ਜਿਹੜੀ ਗੱਡੀਆਂ ਲਾਈ ਗਈਆਂ ਔਰ ਪੁਲਿਸ ਜਿਹੜੇ ਐਸਪੀ ਲੈਵਲ ਦੇ ਆਫੀਸਰਸ ਨੇ ਇੱਥੇ, ਉਹ ਉਹਨਾਂ ਨੂੰ ਲੈ ਕੇ ਗਏ ਨੇ। ਔਰ ਦੂਜੇ ਪਾਸੇ ਪੰਧੇਰ ਨੂੰ ਵੀ ਜਿਹੜੇ ਸੀਨੀਅਰ ਅਫਸਰ ਜਿਹੜੇ ਨੇ, ਉਹਨਾਂ ਨੂੰ ਉਹਨਾਂ ਦੀ ਗੱਡੀ ਨੂੰ ਡਿਟੇਨ ਕਰਕੇ ਉਹਨਾਂ ਨੂੰ ਨਾਲ ਜਿਹੜੇ ਉਹਨਾਂ ਦੇ ਸਾਥੀ ਹੈ, ਉਹਨਾਂ ਨੂੰ ਵੀ ਡਿਟੇਨ ਕਰਕੇ ਲੈ ਜਾ ਚੁੱਕੇ ਨੇ। ਹਾਲਾਂਕਿ ਹਜੇ ਤੱਕ ਕਿਸੇ ਨੂੰ ਨਹੀਂ ਇਹ ਕਨਫਰਮ ਕਰਨ ਦਿੱਤਾ ਗਿਆ ਕਿ ਉਹਨਾਂ ਨੂੰ ਕਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਜਾਇਆ ਗਿਆ, ਕਿਹੜੇ ਏਰੀਆ ਦੀ। ਲੇਕਿਨ ਹੁਣ ਤੱਕ ਦੀ ਜਿਹੜੀ ਸਾਨੂੰ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਰਾਜਪੁਰਾ ਸਾਈਡ ਉਹਨਾਂ ਨੂੰ ਲੈ ਕੇ ਜਾਇਆ ਗਿਆ ਔਰ ਕਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਰੱਖਿਆ ਜਾਏਗਾ, ਕਿੱਥੇ ਉਹਨਾਂ ਨੂੰ ਡਿਟੇਨ ਕਰਕੇ ਰੱਖਿਆ ਜਾਏਗਾ, ਇਹ ਜਾਣਕਾਰੀ ਥੋੜੀ ਦੇਰ ਤੱਕ ਸਾਡੇ ਕੋਲ ਪਹੁੰਚੇਗੀ। ਵਿਜੇ।
ਜਾਣਕਾਰੀ ਦੇ ਰਹੇ ਨੇ, ਗੱਡੀਆਂ ਰਵਾਨਾ ਹੋਈਆਂ ਨੇ, ਇੱਕ ਪਾਸੇ ਖਨੌਰੀ ਬਾਰਡਰ ਔਰ ਇੱਕ ਪਾਸੇ ਸ਼ੰਭੂ ਬਾਰਡਰ, ਦੋ ਜਗ੍ਹਾ ਨੇ ਜਿੱਥੇ ਧਰਨੇ ਲੱਗੇ ਹੋਏ ਨੇ, ਮੋਰਚਾ ਚੱਲ ਰਿਹਾ ਔਰ ਉਹਨਾਂ ਜਗ੍ਹਾ ਨੂੰ ਥੋੜੀ ਦੇਰ ਦੇ ਵਿੱਚ ਖਾਲੀ ਕਰਵਾਏ ਜਾਣ ਦੀਆਂ ਖਬਰਾਂ ਨੇ। ਸੋਰਸਿਸ ਇਹ ਕਹਿ ਰਹੇ ਨੇ ਕਿ ਪੁਲਿਸ ਦੀਆਂ ਗੱਡੀਆਂ, ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਪਹੁੰਚ ਰਹੀ ਹੈ ਔਰ ਥੋੜੀ ਦੇਰ ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਵੀ ਖਾਲੀ ਕਰਵਾ ਕੇ ਰਸਤੇ ਖੋਲਣ ਦਾ ਪਲਾਨ ਹੈ। ਇਹ punjab police ਦਾ ਐਕਸ਼ਨ ਹੈ ਜੋ ਚੰਡੀਗੜ੍ਹ ਮੀਟਿੰਗ ਤੋਂ ਬਾਅਦ ਸ਼ੁਰੂ ਹੁੰਦਾ ਹੈ। ਜਿਵੇਂ ਹੀ ਕਿਸਾਨ ਮੋਹਾਲੀ ਦੀ ਹੱਦ ਦੇ ਵਿੱਚ ਐਂਟਰ ਕਰਦੇ ਨੇ ਜਾਂ ਜ਼ੀਰਕਪੁਰ ਦੀ ਹੱਦ ਦੇ ਵਿੱਚ ਐਂਟਰ ਕਰਦੇ ਨੇ, ਉੱਥੇ ਹੀ ਉਹਨਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਟਾਈਮਿੰਗ ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ, ਬੜੀ ਮਹੱਤਵਪੂਰਨ ਹੈ ਟਾਈਮਿੰਗ, ਕਿਉਂਕਿ ਉਹ ਦਿਨ ਚੁਣਿਆ ਗਿਆ, ਉਹ ਸਮਾਂ ਚੁਣਿਆ ਗਿਆ ਜਿਸ ਵੇਲੇ ਕਿਸਾਨਾਂ ਦੀ ਮੀਟਿੰਗ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਹੋ ਰਹੀ ਸੀ। ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਕੇ ਜਿਵੇਂ ਹੀ ਕਿਸਾਨ ਆਗੂ ਵਾਪਸ ਸ਼ੰਭੂ ਤੇ ਖਨੌਰੀ ਵੱਲ ਰਵਾਨਾ ਹੁੰਦੇ ਨੇ ਤਾਂ ਪੁਲਿਸ, punjab police ਐਕਸ਼ਨ ਦੇ ਵਿੱਚ ਆ ਜਾਂਦੀ ਹੈ ਔਰ ਕਿਸਾਨਾਂ ਨੂੰ ਬਾਰਡਰ ਤੇ ਹੀ ਰੋਕ ਲਿਆ ਜਾਂਦਾ ਹੈ। ਸ਼ੰਭੂ ਤੇ ਖਨੌਰੀ ਵਾਲੇ ਪਾਸੇ ਅੱਗੇ ਨਹੀਂ ਜਾਣ ਦਿੱਤਾ ਗਿਆ। ਮੋਹਾਲੀ ਦੇ ਵਿੱਚ ਹੀ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ। ਉਹ ਪਹਿਲੀ ਤਸਵੀਰ ਹੈ ਜਿਹੜੀ ਅਸੀਂ ਟੀਵੀ ਤੇ ਦਿਖਾ ਰਹੇ ਹਾਂ punjab police ਤੇ ਕਿਸਾਨਾਂ ਦੀ, ਜਿੱਥੇ ਖਹਿਬਾਜ਼ੀ ਹੋਈ। ਕਿਸਾਨਾਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਪਰ ਪੁਲਿਸ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਤੇ ਡਿਟੇਨ ਕਰ ਲਿਆ। ਦੂਸਰੀ ਤਸਵੀਰ ਜਗਜੀਤ ਸਿੰਘ dallewal ਦੀ, ਐਂਬੂਲੈਂਸ ਦੇ ਵਿੱਚ ਜਗਜੀਤ ਸਿੰਘ dallewal ਬੈਠੇ ਨੇ। ਉਹਨਾਂ ਨੂੰ ਐਂਬੂਲੈਂਸ ਸਮੇਤ ਹੀ ਪੁਲਿਸ ਉੱਥੋਂ ਲੈ ਗਈ। ਐਂਬੂਲੈਂਸ ਦੇ ਡਰਾਈਵਰ ਨੂੰ ਹਟਾ ਕੇ ਪੁਲਿਸ ਦੇ ਜਿਹੜੇ ਕਰਮੀ ਸੀ ਉਹ ਐਂਬੂਲੈਂਸ ਚਲਾ ਕੇ dallewal ਨੂੰ ਹਿਰਾਸਤ 'ਚ ਲੈ ਕੇ ਚਲੇ ਗਏ। ਔਰ ਤੀਸਰੀ ਤਸਵੀਰ sarvan singh Pandher ਦੀ, ਇਹ ਜ਼ੀਰਕਪੁਰ ਸਾਈਡ ਦੀ ਤਸਵੀਰ ਹੈ ਜਿੱਥੇ ਪੰਧੇਰ ਸਕਾਰਪੀਓ ਗੱਡੀ ਦੇ ਵਿੱਚ ਜਾ ਰਹੇ ਸੀ। ਪੁਲਿਸ ਨੇ ਪੰਧੇਰ ਦੀ ਗੱਡੀ ਨੂੰ ਰੋਕਿਆ। ਕੋਸ਼ਿਸ਼ ਜ਼ਰੂਰ ਕੀਤੀ ਗਈ ਜਿਹੜਾ ਵਿਅਕਤੀ ਗੱਡੀ ਚਲਾ ਰਿਹਾ ਸੀ ਸੱਜੇ ਖੱਬੇ ਨਿਕਲਣ ਦੀ, ਪਰ ਉਹਨਾਂ ਨੂੰ ਵੀ ਨਿਕਲਣ 'ਚ ਕਾਮਯਾਬ ਨਹੀਂ ਹੋਣ ਦਿੱਤਾ ਗਿਆ ਤੇ ਪੁਲਿਸ ਵੱਲੋਂ sarvan singh Pandher ਨੂੰ ਵੀ ਡਿਟੇਨ ਕਰ ਲਿਆ ਗਿਆ।